ਮਾਈਕ ਔਨ ਕਰ ਦਿਓ।
ਹਾਂਜੀ।
ਭਾਈ, ਧੱਕੇ ਨਾ ਮਾਰਿਓ। ਥੱਲੇ ਰੱਖ ਦੋ।
ਸਮਾਂ ਮੰਗਿਆ ਸੀ, ਅੱਜ ਦੁਬਾਰਾ ਪੇਸ਼ ਹੋਇਆ, ਕੀ ਕਾਰਨ ਹੋ ਗਿਆ ਦੁਬਾਰਾ?
ਅੰਗਰੇਜ਼ ਅੱਛਾ।
ਉਹ ਇਸ ਤਰ੍ਹਾਂ
ਪਲੀਜ਼ ਸਾਇਲੈਂਟ ਯਾਰ।
ਜੀ।
ਮੈਂ ਤਾਂ ਇੱਕ ਬੜਾ ਲਾਅ ਅਬਾਈਡਿੰਗ ਸਿਟੀਜ਼ਨ। ਹੁਣ ਤੁਸੀਂ ਦਾਸ ਦਾ ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲਓ ਕਿ ਮੈਨੂੰ ਪੰਜ ਵਾਰੀ ਸਮਨ ਹੋਇਆ ਜੀ ਸਿੱਟ ਅੱਗੇ ਆਉਣ ਲਈ। ਤਿੰਨ ਵਾਰੀ ਤਾਂ ਐਂਟੀਸਪੇਟਰੀ ਬੇਲ ਤੋਂ ਜਦ ਮੈਨੂੰ ਮਿਲੀ ਸੀ ਉਹ ਤੋਂ ਤੇ ਉਹ ਤੋਂ ਪਹਿਲਾਂ, ਉਦੋਂ ਮੈਂ ਤਿੰਨ ਵਾਰੀ ਪੇਸ਼ ਹੋਇਆ ਫਿਰ ਮੈਨੂੰ ਪਹਿਲੇ ਸਮਨ ਨਿਕਲੇ 18 ਨੂੰ, ਲਾਅ ਅਬਾਈਡਿੰਗ ਸਿਟੀਜ਼ਨ ਹੋਣ ਦੇ ਨਾਤੇ ਮੈਂ 18 ਨੂੰ ਫੇਰ ਪੇਸ਼ ਹੋ ਗਿਆ।
ਜੀ।
ਫਿਰ ਮੈਨੂੰ ਇਹਨਾਂ ਨੇ ਸਮਨ ਕੱਢੇ 27 ਤਰੀਕ ਦੇ ਔਰ ਅੰਦਰ ਇਨ ਕੈਮਰਾ ਪ੍ਰੋਸੀਡਿੰਗ ਚੱਲਦੀ ਹੈ ਤੇ ਮੈਂ ਇਹਨਾਂ ਨੂੰ ਅੰਦਰ ਕਿਹਾ ਸੀ ਕਿ ਵੇਖੋ, ਇਹ ਸ਼ਹੀਦੀ ਸਪਤਾਹ ਚੱਲਦਾ ਹੈ, 26, 27, 28, ਇਹਨਾਂ ਤਰੀਕਾਂ ਨੂੰ ਮੈਂ ਪੇਸ਼ ਬਿਲਕੁਲ ਨਹੀਂ ਹੋ ਸਕਦਾ ਕਿਉਂਕਿ ਸ਼ਹੀਦੀ ਦਿਹਾੜੇ ਨੇ। ਤੁਸੀਂ ਕਿਸੇ ਵੀ ਗੁਰਸਿੱਖ ਨੂੰ ਇਹ ਨਾ ਐਕਸਪੈਕਟ ਕਰਿਓ ਕਿ ਉਹ ਸ਼ਹੀਦੀ ਦਿਹਾੜਿਆਂ ਨੂੰ ਛੱਡ ਕੇ ਤੁਹਾਡੇ ਇੱਥੇ ਹਾਜ਼ਰ ਹੋ ਜਾਊਗਾ, ਕਿਉਂਕਿ ਅਸੀਂ ਗੁਰੂ ਦੇ ਚਰਨਾਂ 'ਚ, ਗੁਰੂ ਦੇ ਚਰਨ ਪਰਸਣ ਦਾ ਸਾਡਾ ਉਹ ਸਮਾਂ ਹੁੰਦਾ। ਮਗਰ ਇਹਨਾਂ ਨੇ ਫੇਰ ਸ਼ਰਾਰਤ ਨਾਲ ਮੈਨੂੰ 27 ਨੂੰ ਸੰਮਨ ਕੀਤੇ। ਚਲੋ, ਮੈਂ ਪਹਿਲਾਂ ਹੀ ਬੜਾ ਸਪਸ਼ਟ ਸੀ, ਮੇਰੇ ਲਈ ਗੁਰੂ ਪਹਿਲਾਂ ਤੇ ਬਾਕੀਆਂ ਇਹ ਜਿਹੜੀਆਂ ਸਰਕਾਰਾਂ ਦੀਆਂ, ਭਗਵੰਤ ਮਾਨ ਦੀਆਂ ਬਣਾਈਆਂ ਐਸਆਈਟੀ, ਮਜਬੂਰ ਚੇਅਰਮੈਨ, ਇਹ ਸਭ ਮਗਰੋਂ। ਫੇਰ ਮੈਨੂੰ 30 ਤਰੀਕ ਦੇ ਸਮਨ ਕੱਢਤੇ। ਹੁਣ ਕਮਾਲ ਦੀ ਗੱਲ ਹੈ, ਸ਼ਾਇਦ ਇਤਿਹਾਸ 'ਚ ਪਹਿਲੀ ਵਾਰੀ ਹੋ ਰਿਹਾ ਆ। ਮੈਂ।